ਹੁਣ ਮੈਂ
2650 ਦਾ ਕਾਰ ਵਾਸ਼ਰ, ਸਾਰੀਆਂ ਅਸੈਸਰੀਜ਼ ਨਾਲ, ਸਭ ਕੰਪਲੀਟ, 2650 ਰੁਪਏ।
ਕਿਹੜਾ 2650 ਵਾਲਾ?
ਇਹ ਵਾਲਾ ਮਾਡਲ 2200 ਦਾ ਵੈਲਡਿੰਗ ਸੈੱਟ, ਨਾਲ 6 ਮਹੀਨੇ ਦੀ ਵਾਰੰਟੀ।
ਆਹ ਮੈਨੂੰ ਲੱਗਦਾ ਕੱਲਾ 2200 ਦਾ ਕੱਲਾ ਆਈ ਨਾ ਆਹੀ ਨਾ ਦੇ ਦਿਓ ਕੱਲਾ ਪੂਰਾ ਪ੍ਰੋਪਰ ਆਂਦੀ ਆ।
ਵੈਲਡਿੰਗ ਸੈੱਟ। ਹਾਂਜੀ, ਮੈਂ ਕਿਹਾ ਤੁਸੀਂ ਲਗਾਤਾਰ 25 ਰੋਡਾਂ ਚਲਾ ਲਓ ਵੈਲਡਿੰਗ ਸੈੱਟ ਤੇ, ਨਾਲ 6 ਮਹੀਨੇ ਦੀ ਵਾਰੰਟੀ।
ਇਹ ਕਿੰਨੇ ਦਾ ਆ ਲੈ ਜੀ?
ਸੈੱਟ ਪਊਗਾ ਤੁਹਾਨੂੰ 2800, ਛੱਡੋ ਗੱਲ, 2700 ਰੁਪਏ। ਇਹ ਦੇਖੋ ਹੈਗਾ, ਪਊਗਾ ਤੁਹਾਨੂੰ 5200 ਰੁਪਏ ਦਾ 40 ਲੀਟਰ ਦਾ ਕੰਪਰੈਸ਼ਰ। ਚਲੋ ਛੱਡੋ ਗੱਲ, ਛੱਡੋ, 5000 ਰੁਪਏ ਦਾ।
40 ਲੀਟਰ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਲੈ ਵੀ ਜੇ ਲੁਧਿਆਣੇ ਵਾਲਿਓ, ਲੁਧਿਆਣੇ ਜ਼ਿਲ੍ਹੇ ਵਾਲਿਓ, ਤੁਹਾਨੂੰ ਮੈਂ ਇਹ ਗੱਲ ਕਹਿਦਾ ਵੀ ਸਾਰੇ ਪੰਜਾਬ ਤੋਂ ਜਾਂ ਸਾਰੀ ਦੁਨੀਆ ਤੋਂ ਸਸਤੇ ਕਾਰ ਵਾਸ਼ਰ, ਵੈਲਡਿੰਗ ਸੈੱਟ ਤੁਹਾਨੂੰ SI international ਤੋਂ ਦਵਾ ਦਾਂ। ਯਾਨੀ ਕਿ ਪਹਿਲਾਂ ਤਾਂ ਮੁਬਾਰਕਾਂ ਹੋ ਗਈਆਂ ਮੇਰੇ ਕਰਨ ਵੀਰੇ ਨੂੰ ਕਿ ਪਿਛਲੇ ਪਾਸੇ ਸ਼ੋਰੂਮ ਆ ਜਾਓ, ਨਵਾਂ ਓਪਨ ਕੀਤਾ, ਥੋੜੇ ਦਿਨ ਹੀ ਹੋਏ ਆ। ਇਹ ਨਾ ਸਮਝ ਲਓ ਜੇ ਨਵਾਂ ਓਪਨ ਕੀਤਾ, ਕੰਮ ਨਵਾਂ, ਬੰਦੇ ਨਵੇਂ, ਐਕਸਪੀਰੀਅੰਸ ਨਵਾਂ, ਨਹੀਂ। ਉਹ ਪਿਛਲੇ ਪਾਸੇ ਪਿਛਲੀ ਗਲੀ ਦੇ ਵਿੱਚ ਬਹੁਤ ਸਾਲਾਂ ਦਾ ਕਹਿੰਦੇ ਜੱਦੀ ਪੁਸ਼ਤੀ ਕੰਮ ਵੀਰਾਂ ਦਾ ਚੱਲਦਾ ਹੁੰਦਾ। ਮਾੜੀ ਐਡਰੈਸ ਮੈਂ ਦਿਖਾਦਾ, ਇੱਧਰ ਆਹ ਦੇਖ ਗਿੱਲ ਰੋਡ ਆ ਗਿਆ ਜੀ, ਤੁਸੀਂ ਦੇਖ ਲਓ ਲੁਧਿਆਣੇ ਗਿੱਲ ਰੋਡ। ਇੱਧਰ ਨੂੰ ਜੇ ਤੁਸੀਂ ਮਾੜਾ ਜਿਹਾ ਅੰਦਰ ਨੂੰ ਐਂਟਰ ਹੋਗੇ, ਤੁਹਾਨੂੰ SI international ਦਾ ਬੋਰਡ ਫਲੈਕਸਿੰਗਾਂ ਦਿਸ ਜਾਣਗੀਆਂ, ਸ਼ੋਰੂਮ ਦਿਸ ਜਾਣਾ। ਅੰਦਰ ਆ ਕੇ ਤੁਹਾਨੂੰ ਕੌਣ ਦਿਸ ਜਾਣਾ? ਮੇਰਾ ਵੀਰਾ ਕਰਨ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੁਬਾਰਕਾਂ ਵੱਡੇ ਬਾਈ।
Thank you ਜੀ, thank you ਬਹੁਤ।
ਮੈਂ ਬਾਹਰ ਇਹ ਗੱਲ ਕਹਿ ਕੇ ਆਇਆ, ਮੈਂ ਕਿਹਾ ਸ਼ੋਰੂਮ ਨਵਾਂ, ਬੰਦੇ ਨਹੀਂ ਨਵੇਂ, ਬੰਦਿਆਂ ਦਾ ਕੰਮ ਨਹੀਂ ਨਵਾਂ, ਬੰਦਿਆਂ ਦਾ ਐਕਸਪੀਰੀਅੰਸ ਨਹੀਂ ਨਵਾਂ, ਬੰਦਿਆਂ ਦਾ ਰੇਟ ਨਹੀਂ ਨਵਾਂ, ਇਹ ਸਾਰਾ ਕੁਝ ਪੁਰਾਣਾ।
ਬਿਲਕੁਲ ਜੀ,
ਉਹ ਪਿਛਲੀ ਗਲੀ 'ਚ ਜਾ ਕੇ ਤੁਹਾਨੂੰ ਪਤਾ ਲੱਗ ਜੂ ਜਿਹੜੀ ਸਾਹਮਣੇ ਵਾਲੀ ਆ ਵੀ ਜੱਦੀ ਪੁਸ਼ਤੀ ਕੰਮ ਹਨਾ ਜੀ।
ਉਹ ਤਾਂ ਹੈ ਹੀ ਹੈ। ਹਾਂਜੀ,
ਤੇ ਗੱਲ ਕੀ ਕਰਨ ਵੀਰੇ, ਮੈਂ ਬਾਹਰ ਆਏ ਕੇ ਆਇਆ ਤੇ ਮੈਂ ਬਾਹਰ ਵੀਰੇ ਇਹ ਗੱਲ ਕਹਿ ਆਇਆ ਫਲੋ ਫਲੋ 'ਚ ਵੀ ਕਰਨ ਵੀਰਾ ਤੁਹਾਨੂੰ ਮੰਨ ਕੇ ਚੱਲੋ ਜੇ ਵੈਲਡਿੰਗ ਸੈੱਟ ਲੈਣਾ ਉਹ ਵੀ ਸਾਰਿਆਂ ਤੋਂ ਸਸਤਾ ਦੇ ਦੂ ਪੰਜਾਬ 'ਚ, ਕਾਰ ਵਾਸ਼ਰ ਲੈਣਾ ਤਾਂ ਵੀ, ਕੰਪਰੈਸ਼ਰ ਲੈਣਾ ਤਾਂ ਵੀ।
ਬਿਲਕੁਲ ਗੱਲ ਹੈ।
ਕਿਤੇ ਮੈਂ ਝੂਠ ਤਾਂ ਨਹੀਂ ਮਾਰਿਆ? ਕਿਤੇ ਬਾਹਲੀ ਫਲੋ ਫਲੋ 'ਚ ਗੱਲ ਤਾਂ ਨਹੀਂ ਨਿਕਲ ਗਈ?
ਮੈਂ ਕਿਹਾ ਮਤਲਬ ਨਹੀਂ ਬਣਦਾ ਭਾਜੀ, ਤੁਸੀਂ ਰੇਟ ਪੁੱਛੋ।
ਪੱਕੀ ਗੱਲ ਆ?
ਮੈਂ ਕਿਹਾ ਤੁਸੀਂ ਰੇਟ ਪੁੱਛੋ ਆਈਟਮ ਦੇ।
ਫਿਰ ਮੈਂ ਹੁਣ ਰੇਟਾਂ ਤੇ ਚੱਲਾਂ, ਫਿਰ ਗੱਲਾਂ ਬਾਤਾਂ ਵਿੱਚ ਦੀ ਹੋਈ ਜਾਣਗੀਆਂ।
ਚਲੋ ਜੀ, ਗੱਲ ਸ਼ੁਰੂ ਕਰੋ
ਹਾਂ, ਕਿੱਧਰੋਂ ਆਪਾਂ ਕਾਰ ਵਾਸ਼ਰਾਂ ਤੋਂ ਸ਼ੁਰੂ ਕਰ ਲਈਏ?
ਭਾਜੀ, ਕਾਰ ਵਾਸ਼ਰ ਤੋਂ ਸ਼ੁਰੂ ਕਰ ਦਿਓ।
ਚਲੋ ਫਿਰ ਕਾਰ ਵਾਸ਼ਰ। ਚਲੋ ਮੈਂ ਤੁਹਾਡੇ ਕੋਲੇ ਕਰਨ ਵੀਰੇ ਆਇਆ, ਮੈਂ ਤੁਹਾਨੂੰ ਕਿਹਾ ਵੀਰੇ ਰੁਪਈਏ ਜਾਇਜ਼ ਲੈ ਲਈ ਤੇ ਕੰਮ ਦੁੱਗਣੇ ਰੁਪਈਆਂ ਦਾ ਮੁੱਲ ਮੋੜ ਜੇ, ਗੱਡੀ ਧੋਵੇ ਫੁੱਲ ਸਿੱਟੇ ਆਏ ਫੋਮ, ਉਹ ਕਾਰ ਵਾਸ਼ਰ ਦੇ ਤੇ ਕਿੰਨੇ ਪੈਸੇ ਦੇ ਦਵਾਂਗੇ?
ਤੁਸੀਂ ਕਿੰਨੇ ਖਰਚਣੇ ਹੋ, ਤੁਸੀਂ ਦੱਸੋ
ਮੰਨ ਕੇ ਚਲੋ ਮੇਰਾ 3000 ਬਜਟ ਆ, 3000 ਦੇ ਰੁਪਈਏ ਦੇ ਵਿੱਚ ਤਾਂ ਫਿਰ ਬਹੁਤ ਚੰਗੀ ਚੀਜ਼ ਦਵਾਂਗੇ ਤੁਸੀਂ। 3000 ਦਾ ਦੇ ਦੋਗੇ ਸਭ ਤੋਂ ਸਸਤਾ?
ਭਾਜੀ। ਉਹ ਤੋਂ ਥੱਲੇ, ਹੋਰ ਥੱਲੇ ਆ ਜਾਓ।
ਕਿੰਨੇ ਦਾ ਦਵੋਗੇ? 2700 ਦਾ ਦੇ ਦੋਗੇ?
2650 ਰੁਪਏ,
ਪੱਕੀ ਗੱਲ ਆ?
ਪੱਕੀ ਗੱਲ ਰੇ।
ਹੁਣ ਮੈਂ
2650 ਦਾ ਕਾਰ ਵਾਸ਼ਰ, ਸਾਰੀਆਂ ਅਸੈਸਰੀਜ਼ ਨਾਲ, ਸਭ ਕੰਪਲੀਟ, 2650 ਰੁਪਏ।
ਕਿਹੜਾ 2650 ਵਾਲਾ?
ਇਹ ਵਾਲਾ ਮਾਡਲ
ਆਹ 2650 ਦਾ ਮਿਲ ਜਾਣਾ। ਇਹ ਤਾਂ ਕਈ ਤਾਂ ਵੱਡਾ ਹੀ ਬਹੁਤ ਆ, ਇਹ ਤਾਂ ਮੈਨੂੰ ਲੱਗਦਾ ਵੀ ਇਹ ਤਾਂ ਬੰਦੇ ਦਾ ਮੁੱਲ
ਭਾਜੀ, ਫੁੱਲ ਪ੍ਰੈਸ਼ਰ, ਸਭ ਕੁਝ ਕੰਪਲੀਟ, 2650 ਦਾ ਕਾਰ ਵਾਸ਼,
ਜੀ। ਤੇ ਇਹਦੇ ਨਾਲ ਅਸੈਸਰੀ ਜਿਹੜੀ ਦਊਂਗੇ ਨਾ ਅਸੈਸਰੀ?
ਸਾਰੀ ਕੰਪਲੀਟ, ਗਨ, ਪਾਈਪ, ਫਿਲਟਰ, ਸਭ ਅਸੈਸਰੀਜ਼ ਕੰਪਲੀਟ, 2650 ਰੁਪਏ।
ਆਹ 2650 ਦਾ ਲੈ ਜਾਓ ਵਿਦ ਅਸੈਸਰੀ ਵੀਰੇ ਕਰਨ ਤੋਂ। ਹਾਂਜੀ, ਅੱਗੇ ਅੱਗੇ ਜੇ ਆਪਾਂ ਬੰਦਾ ਕਹਿ ਦੇਵੇ।
ਤੇ ਅੱਗੇ ਸਿਰਫ ਐ ਨਹੀਂ ਕਿ ਤੁਸੀਂ ਹੋਰ ਇਹੀ ਕੁਆਲਿਟੀ ਹੈ, ਸਾਡੇ ਕੋਲ ਸਾਰੀ ਰੇਂਜ ਹੈ।
ਅੱਛਾ
ਤੁਸੀਂ 3200, 3500, 4000, 4500 ਤੇ ਉਸ ਤੋਂ ਵੀ ਉੱਪਰ ਜਾਣਾ, ਸਾਡੇ ਕੋਲ ਸਾਰੀ ਰੇਂਜ ਹੈ।
ਅੱਛਾ, ਸਾਰੀ ਰੇਂਜ ਆ
ਤੁਹਾਡੇ ਕੋਲ ਕਮਰਸ਼ੀਅਲ ਵਾਸ਼ਰ ਚਾਹੀਦਾ, ਕੋਈ ਵਾਸ਼ਰ ਚਾਹੀਦਾ, ਸਾਰੀ ਰੇਂਜ ਹੈ ਜੀ।
ਜੀ ਜੀ। ਹਾਂ, ਉਹ ਵੱਡੇ ਟਿੱਗਾਂ ਵਾਲਾ ਕੰਮ ਵੀ ਆ ਗਿਆ।
ਸਭ ਕੁਝ ਹੈਗਾ ਸਰ, ਸਭ ਕੁਝ ਹੈਗਾ। ਬੋਲ।
ਹਾਂ, ਤੇ ਇੱਕ ਗੱਲ ਹੋਰ ਕਰਨ ਵੀਰੇ, ਹੁਣ ਉਹ ਪਿਆ 2650 ਦਾ, ਉਹਦੀ ਕੁਆਲਿਟੀ ਦਾ ਫਿਰ ਕੀ ਕੰਪਰੋਮਾਈਜ਼ ਕਰਾਂ?
ਠੀਕ ਹੈ ਜੀ। ਮੈਂ ਕਿਹਾ ਟੂ ਗੁੱਡ ਕੁਆਲਿਟੀ ਸਰ, ਐਦਾਂ ਦੀ ਕੋਈ ਗੱਲ ਨਹੀਂ ਹੈ, ਕੁਆਲਿਟੀ ਉਹ ਵੀ ਬਹੁਤ ਵਧੀਆ।
ਅੱਛਾ, ਇੱਕ ਮੰਨ ਕੇ ਚਲੋ ਜੇ ਲਾਂਭਾ ਆ ਗਿਆ, ਹੁਣ ਇਹਦੇ ਨਟ ਬੋਲਟ ਖੋਲਣੇ ਆ, ਹੁਣ ਉਹ ਬੰਦਾ ਕਿਹੜੇ ਮਿਸਤਰੀ ਕੋਲ ਜਾਵੇ, ਜਾਂ ਤਾਂ ਫਿਰ ਉਹ ਵੀ ਲਾਂਭਾ ਪੂਰਾ ਕਰ ਦੇ।
ਭਾਜੀ ਸਾਰੀ ਰਿਪੇਅਰ ਅੰਦਰ, ਤੁਸੀਂ ਕੋਈ ਕਾਰ ਵਾਸ਼ਰ, ਕੋਈ ਵੈਲਡਿੰਗ ਮਸ਼ੀਨ, ਕੋਈ ਪਾਵਰ ਟੂਲ ਲਿਆਓ, ਤੁਹਾਨੂੰ ਨਾਲ ਦੇ ਨਾਲ ਰਿਪੇਅਰ ਕਰਕੇ ਦੇਵਾਂਗੇ।
ਅੱਛਾ ਜੀ ਜੀ। ਅੱਛਾ ਜੀ,
ਐ ਨਹੀਂ ਕਵਾਂਗੇ ਤੁਸੀਂ ਛੱਡ ਦਿਓ ਤੇ ਕਿ ਤੁਹਾਨੂੰ ਬਾਅਦ ਚ ਮਿਲੂਗਾ, ਤੁਹਾਨੂੰ ਨਾਲ ਦੇ ਨਾਲ ਰਿਪੇਅਰ ਹੋ ਕੇ ਮਿਲੂਗਾ, ਪੱਕੀ ਗੱਲ ਹੈ ਸਰ।
ਪੱਕੀ ਗੱਲ ਆ? ਤੇ ਜੇ ਤੁਹਾਡੇ ਤੋਂ ਨਾ ਲਿਆ ਹੋਵੇ ਫਿਰ, ਜੇ ਅਗਲਾ ਹੋਰ ਕੰਪਨੀ ਲੈ
ਮੈਂ ਕਿਹਾ ਤਾਂ ਵੀ ਕੋਈ ਕਾਰ ਵਾਸ਼ਰ ਹੋਵੇ, ਕਿਤੋਂ ਮਰਜ਼ੀ ਲਿਆਓ, ਕੋਈ ਵੈਲਡਿੰਗ ਸੈੱਟ ਹੋਵੇ, ਜਿੱਥੋਂ ਮਰਜ਼ੀ ਲਿਆਓ, ਸਾਰੇ ਰਿਪੇਅਰ ਕਰਕੇ ਦੇਵਾਂਗੇ ਔਰ ਅੱਧੇ ਘੰਟੇ 'ਚ ਰਿਪੇਅਰ ਕਰਕੇ ਦੇਵਾਂਗੇ।
ਜੀ? ਚੱਕੋ, ਅੱਧੇ ਘੰਟੇ ਦੇ ਵਿੱਚ ਜਦੋਂ ਨੂੰ ਇਹਨਾਂ ਤੋਂ ਚਾਹ ਪਾਣੀ ਪੀਣਾ, ਜੂਸ ਪੀਣਾ
ਜਦ ਤੱਕ ਤੁਸੀਂ ਜੂਸ ਪੀਓਗੇ ਤੁਹਾਡਾ ਵੈਲਡਿੰਗ ਸੈੱਟ ਰਿਪੇਅਰ ਹੋ ਜਾਊਗਾ, ਕਾਰ ਵਾਸ਼ਰ ਰਿਪੇਅਰ ਹੋ ਜਾਊਗਾ।
ਜੀ। ਇੱਧਰ ਸੱਚ ਵੈਲਡਿੰਗ ਸੈੱਟ ਆ ਗਿਆ ਇੱਕ, ਕਾਰ ਵਾਸ਼ਰ ਤੇ ਵੈਲਡਿੰਗ ਸੈੱਟ ਦੀ ਬੜੀ ਡਿਮਾਂਡ ਆ। ਜੇ ਮੈਂ ਵੈਲਡਿੰਗ ਸੈੱਟ ਪੁੱਛਾਂ ਵੀ ਸਟਾਰਟ ਇਹ ਵੀ ਕਿੰਨੇ ਤੋਂ ਕਰਦਾ?
ਮੈਂ ਕਿਹਾ ਭਾਜੀ ਇਹ ਤਾਂ ਦੇਖੋ ਤੁਸੀਂ ਸਾਰੀ ਰੇਂਜ ਦੇਖ ਰਹੇ ਹੋ ਕਾਰ ਵਾਸ਼ਰ ਦੀ ਲੱਗੀ ਹੋਈ ਹੈ, ਠੀਕ ਹੈ।
ਇਹ ਤਾਂ ਰੇਂਜ ਆ ਗਈ ਜੀ।
ਜੇ ਤੁਸੀਂ ਪੜਤੇ ਸਰ ਵਧੀਆ ਵੈਲਡਿੰਗ ਸੈੱਟ ਲੈਣਾ, ਇਹ ਦੇਖੋ।
ਅੱਛਾ, ਆਹ ਪਿਆ ਇਹ ਤਾਂ ਮੈਨੂੰ ਵੱਡਾ ਲੱਗਦਾ, ਜਲ ਸਕਦੇ ਵੱਡੇ ਨੂੰ ਤਾਂ ਨਹੀਂ ਹੱਥ ਪਾ ਲਿਆ।
ਹਾਂਜੀ ਭਾਜੀ ਰੇਟ ਤਾਂ ਪੁੱਛ ਲਓ।
ਇਹ ਰੇਟ ਕਿੰਨਾ ਫਿਰ ਇਹਦਾ?
ਇਹ ਤੁਹਾਨੂੰ ਦਿੱਤਾ ਮੈਂ 2300 ਰੁਪਏ।
ਮੈਨੂੰ ਲੱਗਦਾ ਇਹਦਾ ਕੱਟ ਲਓ, ਇਹਦਾ ਰੇਟ ਗਲਤ ਬੋਲਤਾ ਨਾ, ਗਲਤ ਕਹਿ ਦੇਣਾ।
ਹੋਰ ਗੱਲ ਛੱਡ ਦਿਓ, 2200 ਰੁਪਏ,
ਹਾਂ, ਇਹ
2200 ਦਾ ਵੈਲਡਿੰਗ ਸੈੱਟ ਨਾਲ 6 ਮਹੀਨੇ ਦੀ ਵਾਰੰਟੀ।
ਮੈਨੂੰ ਲੱਗਦਾ ਰੇਟ ਗਲਤ ਦਾ ਬੋਲੀ ਜਾਂਦੇ ਆ।
ਮੈਂ ਕਿਹਾ ਕਹਿਤਾ ਜਿੰਨੇ ਮਰਜ਼ੀ ਪੀਸ ਲਓ, ਜਿੰਨਾ ਮਰਜ਼ੀ ਸਟਾਕ, ਐ ਨਹੀਂ ਕਿ ਪੀਸ ਰੱਖਣ ਨੂੰ ਰੱਖਿਆ, ਦਿਖਾਉਣ ਲਈ ਰੱਖਿਆ, ਜਿੰਨਾ ਮਰਜ਼ੀ ਲਓ।
ਹਾਂ ਜੀ, ਕੱਲਾ 2200 ਦਾ ਕੱਲਾ ਆਈ ਨਾ ਆਹੀ ਨਾ ਦੇ ਦਿਓ ਕੱਲਾ ਪੂਰਾ ਪ੍ਰੋਪਰ 2200 ਦਾ।
ਵੈਲਡਿੰਗ ਸੈੱਟ ਹਾਂਜੀ ਹਾਂਜੀ 2200 ਰੁਪਏ ਦਾ। ਜੇ ਹੋਰ ਵਧੀਆ ਰੇਂਜ ਲੈਣੀ ਹੈ ਤੇ ਹੋਰ ਵੀ ਹੈਗੀ ਹੈ, ਉੱਪਰ ਜਾਣਾ।
ਅੱਛਾ ਜੀ।
ਇਹ ਦੇਖੋ ਟੈਚੀ ਸੈੱਟ, ਸੈੱਟ ਦੇ ਨਾਲ ਤੇ ਟੈਚੀ, ਟੈਚੀ ਦੇ ਨਾਲ ਕੰਪਲੀਟ ਲੀਡ ਹੋਲਡਰ।
ਅੱਛਾ, ਆ ਗਿਆ। ਹਾਂ, ਓਏ ਆ ਦੇ ਕਿਉਂ ਮੰਨਦੇ ਹੋ, ਆ ਪੂਰੀ ਪੇਟੀ ਬਣਦੀ ਆ। ਇਹ ਕਿੰਨੇ ਦਾ
ਮੈਂ ਕਿਹਾ ਤੁਸੀਂ ਲਗਾਤਾਰ 25 ਰੋਡਾ ਚਲਾ ਲਓ ਵੈਲਡਿੰਗ ਸੈੱਟ ਤੇ, ਨਾਲ 6 ਮਹੀਨੇ ਦੀ ਵਾਰੰਟੀ।
ਆ? ਲੈ ਜੀ,
ਸੈੱਟ ਪਊਗਾ ਤੁਹਾਨੂੰ 2800, ਛੱਡੋ ਗੱਲ 2700 ਰੁਪਏ।
ਇੱਕ ਤਾਂ ਛੱਡੋ ਗੱਲ ਕਹਿ ਕੇ ਹੋਰ ਰੇਟ 2700 ਦਾ
ਤੁਸੀਂ ਜਿੱਥੇ ਮਰਜ਼ੀ ਘੁੰਮ ਲਓ ਪੂਰੇ ਪੰਜਾਬ, ਮੈਂ ਕਹਿੰਦਾ ਇੰਡੀਆ 'ਚ ਘੁੰਮ ਲਓ, ਇਸ ਰੇਟ 'ਚ ਕੋਈ ਵੈਲਡਿੰਗ ਸੈੱਟ ਦੇ ਦੇ 2700 ਰੁਪਏ ਦਾ, 6 ਮਹੀਨੇ ਦੀ ਵਾਰੰਟੀ ਨਾਲ ਤੇ ਟੈਚੀ ਪੈਕ ਵੈਲਡਿੰਗ ਸੈੱਟ। ਹੋਰ ਗੱਲ ਦੱਸੋ।
ਲੈ ਜਾਓ, 2700 ਰੁਪਈਏ ਦਾ ਲੈ ਜਾਓ, ਪੂਰੀ ਪੇਟੀ ਬੰਦ ਕਰਕੇ ਦੇਣਗੇ। ਲੋਡ ਪ੍ਰਭਾਵ ਤੁਹਾਡਾ ਕੰਮ ਇਹਨੇ ਦੁੱਗਣੇ ਰੁਪਈਆਂ ਦਾ ਕਰ ਦੇਣਾ।
ਮੈਂ ਕਿਹਾ ਐ ਨਹੀਂ ਕਿ ਸਿਰਫ ਦੇਖਣ ਨੂੰ, 25 ਤੋਂ 30 ਰੋਡਾਂ ਤੁਸੀਂ ਲਗਾਤਾਰ ਚਲਾ ਸਕਦੇ ਹੋ ਸੈੱਟ ਤੇ, ਤਾਂ ਅਸੀਂ ਵਾਰੰਟੀ ਦੇਵਾਂਗੇ ਤੇ ਕੋਈ ਦਿੱਕਤ ਆ ਜਾਏ ਤੇ ਰਿਪੇਅਰ ਹੋ ਜਾਊਗਾ ਸੈੱਟ। ਐ ਨਹੀਂ ਕਵਾਂਗੇ ਚਲਾਓ ਤੇ ਸੁੱਟੋ, ਜਦ ਮਰਜ਼ੀ ਰਿਪੇਅਰ ਕਰਾਓ, ਕਦੀ ਦਿੱਕਤ ਆ ਵੀ ਗਈ 2-4 ਸਾਲ ਬਾਅਦ ਤੇ ਰਿਪੇਅਰ ਹੋ ਜਾਊਗਾ।
ਠੀਕ ਆ, ਹੁਣ ਇਹ 2600 ਦਾ ਕਿਹਾ ਤੁਸੀਂ, 2600 ਦਾ ਕਿਹਾ ਨਾ, 2700 ਦਾ, ਸੌਰੀ 2700 ਦਾ ਕਿਹਾ।
2700।
ਹੁਣ 2700 ਰੁਪਈਏ ਦਾ ਅਗਲਾ ਲੈ ਗਿਆ, ਮੈਂ ਕਹਿੰਦਾ ਲੈ ਜਾਵੇ ਵੈਲਡਿੰਗ ਸੈੱਟ ਲੈ ਜਾਓ। ਉਦੋਂ ਬਾਅਦ ਜੇ ਬੰਦਾ ਰਾੜਾਂ ਲਾ ਕੇ ਟਰਾਈ ਕਰਕੇ ਟ੍ਰਾਇਲ ਮਾਰ ਲਵੇ, ਜੇ ਉਹ ਗੱਲ ਨਾ ਨਿਕਲੇ ਮੋੜ ਦੇ।
ਮੈਂ ਕਿਹਾ ਨਾ ਜਚਿਆ ਤਾਂ ਆਪਾਂ ਚੇਂਜ ਕਰ ਦਾਂਗੇ।
ਲੈ ਆ ਵੀ ਗੱਲ ਕਲੀਅਰ ਹੋਈ।
ਕੋਈ ਸੈੱਟ ਆਵੇ ਸਾਡੇ ਕੋਲ ਸਾਰੀ ਰੇਂਜ ਆ, ਤੁਸੀਂ ਗੱਲ ਕਰੋ, ਸਾਡੇ ਕੋਲ 2700 2200 ਤੋਂ ਲੈ ਕੇ ਸਾਰੀ ਰੇਂਜ ਆ, 250, 300, 400, 450, 500 ਐਂਪੀਅਰ ਤੱਕ।
ਆਹ ਰੇਂਜ ਦੇਖੋ, ਰੇਂਜ। ਹਾਂ,
ਕੋਈ ਆਰਕ ਵੈਲਡਿੰਗ, ਕੋਈ ਮਿਗ ਵੈਲਡਿੰਗ, ਕੋਈ ਟਿਗ ਵੈਲਡਿੰਗ, ਸਭ ਦੀ ਰੇਂਜ ਹੈ।
ਸਾਰੀ ਸਾਰੀ ਰੇਂਜ ਪਈ ਆ। ਅੱਛਾ, ਆਹ ਕੰਪਰੈਸ਼ਰ ਆ ਗਏ।
ਇਹ ਕੰਪਰੈਸ਼ਰ ਆ ਗਿਆ।
ਅੱਛਾ, ਕੰਪਰੈਸ਼ਰ ਲੈ ਵੀ ਹੁਣ ਤੀਜੀ ਗੱਲ ਆ ਗਈ ਕੰਪਰੈਸ਼ਰ ਤੇ। ਹੁਣ ਕੰਪਰੈਸ਼ਰ ਵੱਲ ਧੱਕਾ ਨਹੀਂ ਕਰਨਾ।
ਜਿਹੜਾ ਸਭ ਤੋਂ ਸ਼ੁਰੂ ਮਾਡਲ ਆ, ਕਿੰਨੇ ਰੁਪਈਆਂ ਦੇ ਦੋਗੇ? ਕਿਹੜਾ ਆਹ ਮਾਡਲ ਪਿਆ ਸਭ ਤੋਂ ਸ਼ੁਰੂ?
ਉਹ ਪਿਆ ਪਿੱਛੇ 40 ਲੀਟਰ ਦਾ, 40 ਲੀਟਰ ਦਾ।
ਆਹ 40। ਅੱਛਾ, ਕਿੰਨੇ ਦਾ ਫਿਰ ਮੈਨੂੰ ਰੇਟ ਦੱਸੋ ਪਹਿਲਾਂ ਦਾ, ਰੇਟ ਕੀ ਹੈ?
ਇਹ ਦੇਖਾ ਹੈਗਾ, ਪਊਗਾ ਤੁਹਾਨੂੰ 5200 ਰੁਪਏ ਦਾ 40 ਲੀਟਰ ਦਾ ਕੰਪਰੈਸ਼ਰ। ਚਲੋ ਛੱਡੋ, ਗੱਲ ਛੱਡੋ, 5000 ਰੁਪਏ ਦਾ।
40 ਲੀਟਰ।
ਹੋਰ ਦੱਸੋ।
ਹੋਰ ਤਾਂ ਨਹੀਂ ਛੱਡਣਾ ਹੁਣ?
ਨਾ ਬਸ ਛੱਡਤਾ ਜਿੰਨਾ ਛੱਡਣਾ ਸੀਗਾ।
5000 ਰੁਪਏ ਦਾ
5000 ਦਾ ਕੰਪਰੈਸ਼ਰ, 40 ਲੀਟਰ ਦਾ ਤੇਲ ਵਾਲਾ।
ਹੁਣ ਆ 5000 ਦਾ ਬੈਗ ਗਿਆ।
ਮੈਂ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਸਟਾਕ ਲਓ, ਅਸੀਂ 150-200 ਪੀਸ ਅੰਦਰ ਸਟਾਕ 'ਚ ਰੱਖਦੇ ਹਾਂ।
ਇਹਦਾ ਸਕਰੀਨਸ਼ਾਟ ਆ ਜਾਣਾ, ਪੱਕੀ ਗੱਲ ਆ?
ਤੁਸੀਂ ਬੋਲੋ ਹੁਣੇ, ਮੈਂ ਕਿਹਾ ਕੋਈ ਚੱਕਰ ਨਹੀਂ, ਬੋਲੋ ਹੁਣੇ ਬੋਲੋ, 100 ਪੀਸ ਕਢਾ ਦਈਏ।
ਅੱਛਾ, ਸਟਾਕ ਤਾਂ ਹੈ ਨਾ ਸਭ?
ਸਟਾਕ ਹੈਗਾ, ਜਿੰਨਾ ਮਰਜ਼ੀ ਲਓ ਭਾਜੀ।
ਹਾਂ, ਮੈਨੂੰ ਗਾਲਾਂ ਤਾਂ ਨਹੀਂ ਪਾਉਂਦੇ?
ਐ ਨਹੀਂ, ਨਾ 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 ਭਾਜੀ, ਉਹ ਕੰਮ ਨਹੀਂ ਹੈ ਕਿ ਚੀਜ਼ ਦਿਖਾਤੀ ਬਾਅਦ ਚ ਸਟਾਕ ਹੀ ਨਹੀਂ ਹੈਗਾ। ਤੁਸੀਂ ਜਿੰਨੇ ਮਰਜ਼ੀ ਬੋਲੋ, ਹੁਣੇ ਕਢਾ ਦਾਂਗੇ।
ਹਾਂ, ਹੁਣ ਆ 5000 ਦਾ।
ਹਾਂਜੀ।
ਲੈ ਭਾਈ, ਆ 5 ਦਾ। ਹਾਂ, ਇਦੋਂ ਉੱਤੇ ਦੀ ਫਿਰ ਕਿਹੜੀ ਕਿਹੜੀ ਵੈਰਾਈਟੀ ਆ ਜਿਹੜੀ ਪਈ ਹੈ?
ਉਸ ਤੋਂ ਬਾਅਦ ਦੇਖੋ 60 ਲੀਟਰ ਮਿਲ ਜੂਗਾ।
ਤੇ ਸੱਚ ਇੱਕ ਗੱਲ ਹੋਰ ਭਾਈ, ਕਹਿੰਦੇ ਇੰਕੋ ਇੰਕੋ ਹੋਈ ਪਈ ਆ, ਖਾਸ ਕਰਕੇ ਲੁਧਿਆਣੇ 'ਚ ਇੰਕੋ ਦਾ ਸਮਾਨ ਹੀ ਨਹੀਂ ਮਿਲਦਾ, ਪੂਰਾ ਹੀ ਨਹੀਂ।
ਭਾਜੀ, ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖੋ।
ਆਹ ਤਾਂ ਕੰਧ ਹੀ ਪੂਰੀ ਇੰਕੋ ਨਾਲ ਭਰੀ ਬੈਠੇ ਆ
ਭਾਜੀ, ਤੁਸੀਂ ਗੱਲ ਕਰਨੀ ਹੈ ਕਿਹੜੀ ਗ੍ਰਾਈਂਡ ਚਾਹੀਦੀ ਹੈ, ਕਿਹੜੀ ਰੈਚਟ ਚਾਹੀਦੀ ਹੈ, ਕਿਹੜਾ ਰੈਂਚ ਚਾਹੀਦੀ ਹੈ, ਕਿਹੜੀ ਪੇਂਟ ਗਨ ਚਾਹੀਦੀ ਹੈ, ਤੁਸੀਂ ਗੱਲ ਕਰਨੀ ਹੈ।
ਜੀ।
ਕਿਹੜਾ ਤੁਹਾਨੂੰ 7 ਇੰਚੀ ਗ੍ਰਾਈਂਡਰ, 5 ਇੰਚੀ ਗ੍ਰਾਈਂਡਰ, ਹੈਮਰ, ਸਾਰੀ ਰੇਂਜ ਸਾਡੇ ਕੋਲ ਪਈ ਹੈ।
ਇੰਕੋ ਚੱਕੋ ਬਾਈ, ਇੰਕੋ ਵਾਲਾ ਵੀ ਲਾਂਭਾ ਲਾਤਾ, ਕੰਪਰੈਸ਼ਰ ਵਾਲਾ ਲਾਂਭਾ ਵੀ ਲਾਤਾ, ਰੁਪਈਏ 5000 ਚ ਦੇਤਾ, ਬਿਲਡਿੰਗ ਸੈੱਟ ਵਾਲਾ ਵੀ ਲਾਤਾ, ਕਾਰ ਵਾਸ਼ਰ ਵਾਲਾ ਵੀ ਲਾਤਾ। ਇੱਥੇ ਨਾ ਰੁਕ ਜਾਓ, ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰੋਗੇ ਸਾਰੇ ਜਹਾਨ ਦੇ ਹੀ ਟੂਲ ਪਏ ਆ, ਹਨਾ ਵੀਰੇ ਕਰਨ
ਕੋਈ ਡਰਿਲ, ਕੋਈ ਗ੍ਰਾਈਂਡਰ, ਕੋਈ ਕਟਰ, ਕੋਈ ਮਸ਼ੀਨ ਚਾਹੀਦੀ ਹੈ, ਸਾਡੇ ਕੋਲ ਸਾਰੀ ਅਵੇਲੇਬਲ ਹੈ।
ਜੀ? ਸਾਰੀ ਅਵੇਲੇਬਲ ਆ। ਤੁਸੀਂ ਆਉਣਾ, ਗਿੱਲ ਰੋਡ, ਲੋਕੇਸ਼ਨ ਮੈਂ ਬਾਹਰ ਦਿਖਾਤੀ ਹੈ, ਨੰਬਰ ਵੀਰੇ ਕਰਨ ਦਾ ਚੱਲਦਾ, ਨੰਬਰ ਤੁਸੀਂ ਲਾ ਸਕਦੇ ਹੋ, ਕੋਈ ਚੀਜ਼ ਮੰਗਾਉਣੀ ਆ ਮੰਗਾ ਸਕਦੇ ਹੋ। ਬਾਕੀ ਹਜ਼ਾਰਾਂ ਦੇ ਸੌਆਂ ਦੇ ਹਿਸਾਬ ਨਾਲ ਪੀਸ ਪਈ ਆ ਜੀ।
ਤੁਸੀਂ ਕਾਲ ਕਰੋ, ਤੁਹਾਨੂੰ ਚਾਹੇ ਆਰਡਰ ਚਾਹੀਦਾ, ਤੁਹਾਨੂੰ ਟਰਾਂਸਪੋਰਟ ਤੇ ਬੱਸ 'ਤੇ ਸਾਰੀ ਅਵੇਲੇਬਿਲਟੀ ਮਿਲੂਗੀ, ਜਿੱਦਾਂ ਕਹੋਗੇ ਭੇਜ ਦਾਂਗੇ।
ਜੀ। ਅੱਛਾ, ਭੇਜਿਆ ਵੀ ਜਾਊਗਾ।
ਚਾਹੇ ਤੁਸੀਂ ਆਓ, ਚਾਹੇ ਵਿਜ਼ਿਟ ਕਰਕੇ ਚੀਜ਼ ਦੇਖ ਕੇ ਲੈ ਕੇ ਜਾਓ, ਕੋਈ ਇਸ਼ੂ ਨਹੀਂ।
ਲੈ ਵੀ ਚੈੱਕ, ਲਾ ਦਿਓ ਨੰਬਰ।